ਧਰਤੀ ਦੇ ਉੱਤੋਂ ਕਿਵੇਂ ਗਾਇਬ ਹੋਇਆ ਦੁਨੀਆ ਦਾ ਇਹ ਸਭ ਤੋਂ ਵੱਡਾ ਚੌਥਾ ਸਮੁੰਦਰ। ਦੋਸਤੋ, ਤੁਹਾਨੂੰ ਵੀ ਪਤਾ ਹੈ ਵੀ ਦਿਨੋਂ ਦਿਨ ਆਪਣੇ ਵਾਯੂਮੰਡਲ ਦਾ ਜਿਹੜਾ ਤਾਪਮਾਨ ਆ ਉਹ ਵੱਧਦਾ ਜਾ ਰਿਹਾ ਹੈਗਾ। ਦੋਸਤੋ, ਦੋ ਹਜ਼ਾਰ ਚੌਵੀ ਦੇ ਵਿੱਚ ਡੇਢ ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਹੈ ਉਹ ਜ਼ਿਆਦਾ ਵੱਧ ਗਿਆ। ਇਸ ਦੇ ਨਾਲ ਹੀ ਦੋਸਤੋ, Kazakhstan ਤੇ ਉਜ਼ਬੇਕਿਸਤਾਨ ਦੇ ਵਿਚਕਾਰ ਪੈਂਦੇ ਅਰਲ ਸਾਗਰ ਦਾ ਨਾਮੋ ਨਿਸ਼ਾਨ ਮਿਟ ਗਿਆ। ਦੋਸਤੋ, ਕੀ ਸੀ ਇਸ ਦਾ ਅਸਲੀ ਕਾਰਨ, ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਕਿਰਪਾ ਕਰਕੇ ਅੰਤ ਤੱਕ ਬਣੇ ਰਹੋ। ਦੋਸਤੋ, ਕਿਸੇ ਟਾਈਮ ਇਸ ਸਾਗਰ ਦੇ ਵਿੱਚ ਨੱਕੋ ਨੱਕ ਪਾਣੀ ਭਰਿਆ ਹੁੰਦਾ ਸੀ। ਉੱਨੀ ਸੌ ਸੱਠ ਦੇ ਵਿੱਚ ਇਹ ਜਿਹੜਾ ਸਾਗਰ ਸੀਗਾ ਇਹ ਸੁੰਗੜਨਾ ਸ਼ੁਰੂ ਹੋ ਗਿਆ। ਇਹ ਜਿਹੜਾ ਸਾਗਰ ਸੀਗਾ ਇਹ ਪੰਜਾਹ ਸਾਲਾਂ ਦੇ ਵਿੱਚ ਧਰਤੀ ਦੇ ਉੱਤੋਂ ਪੂਰੇ ਦੇ ਪੂਰਾ ਹੀ ਗਾਇਬ ਹੋ ਗਿਆ। ਦੋਸਤੋ, ਉੱਨੀ ਸੌ ਸੱਠ ਦੇ ਵਿੱਚ ਸੋਵੀਅਤ ਯੂਨੀਅਨ ਨੇ Kazakhstan, ਉਜ਼ਬੇਕਿਸਤਾਨ ਤੇ ਅਤੇ ਤੁਰਕਮੇਨਿਸਤਾਨ ਦੇ ਵਿੱਚ ਸਿੰਚਾਈ ਦੇ ਲਈ ਵੱਡੇ ਪ੍ਰੋਜੈਕਟ ਲਾਏ ਸੀਗੇ। ਇਸ ਸਾਗਰ ਦੇ ਵਿੱਚੋਂ ਨਦੀਆਂ ਕੱਢੀਆਂ ਗਈਆਂ। ਉਹਨਾਂ ਦਾ ਮਕਸਦ ਸੀ ਵੀ ਅਸੀਂ ਰੇਗਿਸਤਾਨ ਦੇ ਵਿੱਚ ਇਸ ਪਾਣੀ ਦੇ ਨਾਲ ਸਿੰਚਾਈ ਕਰਕੇ ਉੱਥੇ ਕਪਾਹ ਦਾ ਵੱਡਾ ਖੇਤਰ ਖੜ੍ਹਾ ਕਰ ਦਈਏ। ਇਸ ਤਰ੍ਹਾਂ ਕਰਨ ਦੇ ਨਾਲ ਸਮੁੰਦਰ ਦੇ ਵਿੱਚ ਜਿਹੜਾ ਪਾਣੀ ਸੀਗਾ ਉਹ ਜਾਣਾ ਬੰਦ ਹੋ ਗਿਆ। ਦੋਸਤੋ, ਸਿੰਚਾਈ ਦੇ ਨਾਲ ਖੇਤੀ ਤਾਂ ਬਹੁਤ ਜ਼ਿਆਦਾ ਪ੍ਰਫੁੱਲਤ ਹੋ ਗਈ, ਪਰ ਜਿਹੜਾ ਸਮੁੰਦਰ ਸੀਗਾ ਉਹ ਦਿਨੋਂ ਦਿਨ ਘਟਦਾ ਗਿਆ। ਦੋਸਤੋ, ਅੱਜ ਇਹ ਜਿਹੜਾ ਸਮੁੰਦਰ ਸੀਗਾ ਧਰਤੀ ਦੇ ਉੱਤੋਂ ਪੂਰੇ ਦਾ ਪੂਰਾ ਗਾਇਬ ਹੋ ਚੁੱਕਿਆ। ਨਾਸਾ ਨੇ ਵੀ ਇਸ ਸਾਗਰ ਦੀਆਂ ਸਾਲ ਦਰ ਸਾਲ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਆਪਣੀ ਵੈਬਸਾਈਟ ਦੇ ਉੱਤੇ ਸ਼ੇਅਰ ਕੀਤੀਆਂ ਹੋਈਆਂ ਨੇ, ਉਹ ਵੀ ਮੈਂ ਤੁਹਾਨੂੰ ਨਾਲ ਸ਼ੇਅਰ ਕਰ ਰਿਹਾ ਗਾ। ਦੋਸਤੋ, ਉਹਨਾਂ ਨੇ ਦਿਖਾਇਆ ਵੀ ਇਹ ਜਿਹੜਾ ਸਾਗਰ ਆ ਕਿਵੇਂ ਹਰ ਸਾਲ ਇਹ ਸੁੰਗੜਿਆ ਸੀਗਾ ਤੇ ਇਸਦਾ ਪਾਣੀ ਕਿਵੇਂ ਖਤਮ ਹੋ ਗਿਆ। ਧਰਤੀ ਦੇ ਉੱਤੇ ਜ਼ਿਆਦਾ ਤਾਪਮਾਨ ਵਧਣ ਦੇ ਨਾਲ ਇਹ ਸਾਗਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਅਤੇ ਨਾਲ ਨਾਲ ਜਿਹੜੇ ਬਰਫੀਲੇ ਪਹਾੜ ਨੇ, ਬਰਫੀਲੇ ਸਮੁੰਦਰ ਨੇ, ਉਹਨਾਂ ਦੇ ਵਿੱਚ ਵੀ ਪਾਣੀ ਦਾ ਜਿਹੜਾ ਵਹਾਅ ਗਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਗਾ। ਇਸ ਕਰਕੇ ਬਹੁਤ ਜ਼ਿਆਦਾ ਹੜ੍ਹ ਆਉਣ ਦੇ ਚਾਂਸ ਵੱਧ ਜਾਂਦੇ ਨੇ, ਕਿਉਂਕਿ ਜ਼ਿਆਦਾ ਤਾਪਮਾਨ ਹੋਣ ਦੇ ਨਾਲ ਜਿਹੜੀ ਬਰਫ਼ ਆ ਉਹ ਖੁਰਨੀ ਸ਼ੁਰੂ ਹੋ ਜਾਂਦੀ ਆ। ਦੋਸਤੋ, ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਲੋੜ ਆ ਕਿ ਅਸੀਂ ਪਾਣੀ ਦੀ ਸਾਂਭ ਸੰਭਾਲ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਆ ਜਿਹੜਾ ਉਹ ਬਚ ਸਕੇ। ਨਹੀਂ ਤਾਂ ਦੋਸਤੋ, ਤੁਹਾਨੂੰ ਪਤਾ ਵੀ ਆਪਣਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਣਾ, ਕਿਉਂਕਿ ਪਹਿਲਾਂ ਹੀ ਮੈਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਦੱਸ ਚੁੱਕਿਆ ਵੀ ਹਾਲ ਹੋ ਚੁੱਕਿਆ ਗਿਆ, ਪਾਣੀ ਬਹੁਤ ਜ਼ਿਆਦਾ ਨੀਵਾਂ ਜਾ ਚੁੱਕਿਆ ਹੈ। ਇਸ ਕਰਕੇ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਸ਼ੇਅਰ ਕਰੋ। ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।